ਅੱਜ ਸ਼ਾਹਪੁਰ ਖੇੜੀ ਪਿੰਡ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਸੰਗਰੂਰ, ਹਲਕਾ ਲਹਿਰਾ ਗਾਗਾ ਦਾ ਇਹ ਪਿੰਡ। ਜੋ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਗੇ, ਇਸ ਜਗ੍ਹਾ ਦੇ ਉੱਪਰ ਅੱਜ ਹਲਕਾ ਲਹਿਰਾ ਗਾਗਾ ਤੋਂ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਇੱਥੇ ਇੱਕ ਨੀਂਹ ਪੱਥਰ ਰੱਖਣ ਦੇ ਲਈ ਆਉਣਾ ਸੀ, ਪਰ ਇਸ ਪ੍ਰੋਗਰਾਮ ਨੂੰ ਜਿਹੜਾ ਉਹ ਰੱਦ ਕਰ ਦਿੱਤਾ ਗਿਆ। ਇਸ ਪ੍ਰੋਗਰਾਮ ਨੂੰ ਕਿੰਨਾ ਕਾਰਨਾਂ ਦੇ ਕਰਕੇ ਰੱਦ ਕੀਤਾ ਗਿਆ, ਹਾਲੇ ਉਹ ਸਪਸ਼ਟ ਨਹੀਂ ਹੈ। ਪਰ ਇੱਕ ਪਾਸੇ ਜੋ ਗੱਲਬਾਤ ਸਾਹਮਣੇ ਆਈ ਕਿ ਇਸ ਪਿੰਡ ਦੇ ਵਿੱਚ ਜੋ ਵਾਟਰ ਬਾਕਸ ਲੱਗਣ ਵਾਲਾ ਸੀ, ਉਸ ਦਾ ਪੰਚਾਇਤ ਨੂੰ ਕੋਈ ਸੁਨੇਹਾ ਨਹੀਂ ਲਾਇਆ ਗਿਆ ਕਿ ਪਿੰਡ ਦੇ ਵਿੱਚ ਕੈਬਨਿਟ ਮੰਤਰੀ ਉਦ ਨੀਂਹ ਪੱਥਰ ਰੱਖਣ ਦੇ ਲਈ ਆ ਰਹੇ ਨੇ। ਤੇ ਦੂਜੇ ਪਾਸੇ ਪਿੰਡ ਦੇ ਵਿੱਚ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਕੈਬਨਿਟ ਮੰਤਰੀ ਨੂੰ ਕੁਝ ਸਵਾਲ ਪੁੱਛਣੇ ਸੀ ਸ਼ਾਇਦ, ਜਿਨ੍ਹਾਂ ਕਾਰਨਾਂ ਦੇ ਕਰਕੇ ਜਿਹੜਾ ਇਹ ਪ੍ਰੋਗਰਾਮ ਨੂੰ ਰੱਦ ਕਰ ਦਿੱਤਾ ਗਿਆ। ਇਸ ਮਸਲੇ ਦੇ ਵਿੱਚ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਆਗੂਆਂ ਦਾ ਕੀ ਕਹਿਣਾ ਹੈ, ਪੂਰੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਸੁਣਾਉਂਦੇ ਹਾਂ। ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਕੈਬਨਿਟ ਮੰਤਰੀ ਬਰਿੰਦਰ ਗੋਇਲ ਦਾ ਪ੍ਰੋਗਰਾਮ ਸੀਗਾ ਵਾਟਰ ਬਾਕਸ ਨੂੰ ਲੈ ਕੇ। ਸਾਨੂੰ ਪਤਾ ਲੱਗਿਆ ਕਿ ਉਹ ਪ੍ਰੋਗਰਾਮ ਜਿਹੜਾ ਉਹ ਕੈਂਸਲ ਹੋਏਗਾ, ਕੀ ਕਾਰਨ ਹੈ ਮੁੱਖ?
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਪੱਤਰਕਾਰ ਸਾਹਿਬ, ਜਿਹੜੇ ਤੁਸੀਂ ਅੱਜ ਆਏ ਹੋ, ਸਾਨੂੰ ਸੱਦਿਆ, ਤੁਸੀਂ ਇੱਥੇ ਪਹੁੰਚੇ ਆ। ਇਹ ਮੇਰੇ ਪਿੰਡ ਦੇ ਜਿਹੜੇ ਪੰਚਾਇਤ ਦੇ ਮੈਂਬਰ ਨੇ, ਪੰਜੇ ਮੈਂਬਰ ਇੱਥੇ ਖੜੇ ਨੇ ਮੌਜੂਦ, ਸਾਬਕਾ ਸਰਪੰਚ ਸਾਹਿਬ ਖੜੇ ਨੇ ਤੇ ਸਾਰੀ ਪੰਚਾਇਤ ਖੜੀ ਇੱਥੇ, ਠੀਕ ਹੈ ਜੀ, ਪਿੰਡ ਦੀ ਸਾਡੇ ਦੀ। ਇਹ ਐ ਸੀ ਜੀ, ਇਹ ਸਾਡੇ ਪਿੰਡ 'ਚ ਨਾ ਅੱਜ ਤੋਂ ਦਸ ਸਾਲ ਪਹਿਲਾਂ ਪੰਜਾਹ ਹਜ਼ਾਰ ਰੁਪਈਆ ਇਕੱਠਾ ਕੀਤਾ ਸੀ, ਕੁਛ ਜਨਰਲ ਭਾਈਚਾਰੇ ਦਾ, ਕੁਛ ਐਸਸੀ ਭਾਈਚਾਰੇ 'ਚੋਂ, ਤੇ ਆਹ ਜਗ੍ਹਾ ਹੈ ਜਿੱਥੇ ਵਾਟਰ ਵਰਕਸ ਦਾ ਬ- ਜਗ੍ਹਾ ਬਣਾ ਇਹਨਾਂ ਰੱਖੀ ਸੀ ਵੀ ਇੱਥੇ ਬਣਾਵਾਂਗੇ। ਉਹ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਕਰਨ ਤੋਂ ਬਾਅਦ ਕਿਸੇ ਕਾਰਨ ਕੋਈ ਪਤਾ ਨਹੀਂ ਲੱਗਾ, ਗੌਰ ਨਹੀਂ ਕੀਤੀ ਜਾਂ ਜਾਂ ਲਾ ਲਓ ਕੁਛ ਪੈਸੇ ਕਾਰਨ, ਘੱਟ ਪੈਸੇ ਭਰੇ ਕਾਰਨ ਰਹਿ ਗਿਆ। ਸਾਡੇ ਪਿੰਡ ਭਾਜੀ ਮੌਤਾਂ ਹੋ ਗਈਆਂ ਚਾਰ, ਜਿਹਦੇ ਵਿੱਚ ਤੇ ਤਿੰਨ ਲੇਡੀਜ਼, ਇੱਕ ਜੈਂਟਸ ਕੈਂਸਰ ਕਾਰਨ। ਸਾਡੀ ਸਾਰੀ ਪੰਚਾਇਤ ਨੇ ਇੱਕ ਬਣਦੇ ਸਾਰ ਪੰਚਾਇਤ ਨੇ ਇੱਕ ਹੀ ਮੰਗ ਰੱਖੀ ਵੀ ਸਭ ਤੋਂ ਪਹਿਲਾਂ ਆਪਾਂ ਪਾਣੀ ਦਾ ਕੰਮ ਕਰੀਏ। ਅਸੀਂ ਸਭ ਤੋਂ ਪਹਿਲਾਂ ਸਾਡੇ ਆਰਓ ਸੀ, ਕਮ ਤੋਂ ਕਮ ਇੱਥੇ ਵੀਹ ਲੱਖ ਪੱਚੀ ਲੱਖ ਦਾ ਆਰਓ ਲੱਗਾ ਸੀ, ਉਹ ਬੰਦ ਪਿਆ ਸੀ, ਇੱਕ ਸੌ ਬਾਰਾਂ ਘੰਟੇ ਚੱਲਿਆ ਸੀ ਦਸ ਸਾਲਾਂ ਚੋਂ ਵੀ। ਅਸੀਂ ਉਹਦਾ ਪਹਿਲਾਂ ਆਰਓ ਚਾਲੂ ਕਰਾਇਆ। ਉਸ ਤੋਂ ਬਾਅਦ ਅਸੀਂ ਫਿਰ ਇਹਦਾ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਅਸੀਂ ਮਤਾ ਪਾ ਕੇ ਸਾਰਾ ਪਿੰਡ ਦਾ ਧੰਨਵਾਦ ਤੇ ਸਾਰੀ ਪੰਚਾਇਤ ਨੂੰ ਨਾਲ ਲੈ ਕੇ ਅਸੀਂ ਮਹਿਕਮੇ ਨੂੰ ਮਿਲੇ। ਮਹਿਕਮੇ ਨੇ ਸਾਨੂੰ ਦੱਸਿਆ ਵੀ ਤੁਹਾਡਾ ਜਿਹੜਾ ਪੰਜਾਹ ਹਜ਼ਾਰ ਰੁਪਈਆ ਜਮ੍ਹਾਂ ਸੀ ਇੰਨੇ ਸਾਲਾਂ ਦਾ ਪਿਆ ਹੈ, ਪੈਸੇ ਘੱਟ ਕਰ ਭਰਨ ਕਾਰਨ ਤੁਹਾਡਾ ਕੰਮ ਰਹਿ ਗਿਆ।
ਅਸੀਂ ਆਖਿਆ ਦੱਸੋ ਕਿੰਨੇ ਪੈਸੇ ਭਰਨੇ ਨੇ। ਉਹਨਾਂ ਨੇ ਸਾਡੇ ਤੋਂ ਕਮੇਟੀ ਬਣਾਈ, ਮਤਾ ਪਵਾਏ, ਇਹਦੇ ਕਾਗਜ਼ ਪੱਤਰ ਮੰਗੇ, ਜਗ੍ਹਾ ਦੇ ਸਾਰਾ ਕੁਝ ਦਿੱਤਾ। ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਸਾਨੂੰ ਦੱਸਿਆ ਵੀ ਭਰਨਾ ਪਏਗਾ, ਜਿਹਦੇ ਚ ਵਿੱਚ ਅਸੀਂ ਕੁਝ ਸਾਡੇ ਭਰਾਵਾਂ ਨੇ ਸੰਯੋਗ ਕਰਤਾ, ਜਿਹੜੇ ਮੇਰੇ ਨਾਲ ਸਾਥੀ ਨੇ ਪਿੰਡ ਦੇ, ਉਹਨਾਂ ਨੇ ਸੰਯੋਗ ਕਰਕੇ ਕੁਝ ਉਹਨਾਂ ਨੇ ਇਕੱਠੇ ਕਰ ਲਏ, ਕੁਝ ਸਾਨੂੰ ਮਹਿਕਮੇ ਦਾ ਫੋਨ ਆ ਗਿਆ ਵੀ ਅੱਜ ਹੀ ਪੈਸੇ ਜਮ੍ਹਾਂ ਕਰਾਓ, ਜੋ ਕਿ ਸਾਡਾ ਆਈਸੀਆਈ ਬੈਂਕ ਮੂਨਕ ਦੇ ਵਿੱਚ ਪੰਚਾਇਤ ਦਾ ਖਾਤਾ ਸੀ, ਉਹ ਵੀ ਬੰਦ ਪਿਆ, ਅਸੀਂ ਉਹ ਵੀ ਚਾਲੂ ਕਰਾਇਆ। ਚਾਲੂ ਕਰਾਉਣ ਤੋਂ ਬਾਅਦ ਫਿਰ ਅਸੀਂ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਕੁਛ ਪਿੰਡ ਦੇ ਪੈਸੇ, ਕੁਛ ਮੈਂ ਆਪਣੇ ਕੋਲੋਂ ਲੈ ਕੇ ਉਹ ਸਾਰੇ ਪੈਸੇ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਜਮ੍ਹਾਂ ਕਰਾਤਾ। ਉਸ ਤੋਂ ਬਾਅਦ ਮਹਿਕਮੇ ਨੇ ਜੋ ਫੋਰਮੈਲਟੀਆਂ ਸਾਡੇ ਤੋਂ ਲੈਣੀਆਂ ਸਨ, ਕਾਗਜ਼ ਪੱਤਰ, ਅਸੀਂ ਪੰਚਾਇਤ ਵੱਲੋਂ, ਪਿੰਡ ਵੱਲੋਂ ਕਮੇਟੀ ਬਣਾ ਕੇ ਅਸੀਂ ਜਮ੍ਹਾਂ ਕਰਾ ਕੇ ਸਾਨੂੰ ਮਹਿਕਮੇ ਦੀ ਚਿੱਠੀ ਆ ਗਈ ਵੀ ਤੁਹਾਡਾ ਜਿਹੜਾ ਇਹ ਵਾਟਰ ਵਰਕਸ ਇਹ ਪਾਸ ਹੋ ਚੁੱਕਿਆ ਹੈ ਤਿਹੱਤਰ ਲੱਖ ਇਕਹੱਤਰ ਹਜ਼ਾਰ ਦਾ, ਤੇ ਜਿਹੜਾ ਪਿੰਡ ਦੀ ਫਿਰਨੀ ਦੀ ਪਾਈਪਲਾਈਨ ਪਾਣੀ ਏ ਵੀ ਉਹ ਤੁਸੀਂ ਪਾਣੀ ਏ ਪਿੰਡ ਦੀ ਪੰਚਾਇਤ ਵੱਲੋਂ, ਉਹ ਵੀ ਸਾਡੇ ਕੋਲ ਲੈਟਰ ਆ ਗਿਆ, ਜੋ ਕਿ ਅਸੀਂ ਪੰਚਾਇਤ ਨੇ ਮਤਾ ਉਹਦਾ ਵੀ ਪਾਤਾ ਪਿੰਡ ਦੀ ਫਿਰਨੀ ਦਾ ਬਣਾਉਣ ਦਾ, ਪਾਈਪਲਾਈਨ ਪਾਉਣ ਦਾ, ਉਹ ਵੀ ਅਸੀਂ ਕੰਮ ਛੇਤੀ ਕਰ ਰਹੇ ਹਾਂ ਤਿਆਰ। ਤੇ ਅਸੀਂ ਤਾਂ ਵੇਖੋ ਜੀ ਧੰਨਵਾਦ ਕਰਦੇ ਹਾਂ ਮੇਰੇ ਸਾਰੇ ਪਿੰਡ ਦਾ ਤੇ ਮੇਰੀ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਇਹ ਕੰਮ ਸਾਥ ਦੇ ਕੇ ਇਹ ਪੂਰ ਚੜਾਇਆ। ਤੇ ਖਾਸ ਕਰਕੇ ਧੰਨਵਾਦ ਕਰਦਾ ਵਾਂ ਆਪਣਾ ਜਿਹੜਾ ਉਹ ਬੈਂਕ ਏ ਨਬਾਰਡ ਬੈਂਕ ਤੋਂ ਜਿਹੜਾ ਪੈਸਾ ਆਇਆ ਤੇ ਅਫਸਰਾਂ ਦਾ, ਸਭ ਤੋਂ ਵੱਧ ਅਫਸਰਾਂ ਦਾ ਤੇ ਨਬਾਰਡ ਬੈਂਕ ਦਾ ਧੰਨਵਾਦ ਕਰਦੇ ਹਾਂ। ਤੇ ਮੈਂ ਆਪਣੇ ਸਭ ਤੋਂ ਵੱਧ ਕਰਦਾ ਮੈਂ ਆਪਣੇ ਪਿੰਡ ਦਾ ਧੰਨਵਾਦ ਤੇ ਆ ਸਾਰੀ ਪੰਚਾਇਤ ਦਾ ਧੰਨਵਾਦ।
ਆ ਕਿਉਂਕਿ ਪਾਣੀ ਬੜਾ ਮਾੜਾ ਸਾਡੇ ਪਿੰਡ ਦਾ ਹੋ ਚੁੱਕਿਆ ਸੀ।
ਇਹੀ ਬੇਨਤੀ ਹੈ ਜੀ, ਧੰਨਵਾਦ।
ਜਿਹੜਾ ਪ੍ਰੋਗਰਾਮ ਕੈਂਸਲ ਹੋਇਆ ਉਹਦੇ ਬਾਰੇ ਕੋਈ ਜਾਣਕਾਰੀ ਮਿਲੀ ਤੁਹਾਨੂੰ?
ਹਾਂ, ਇਹਦਾ ਦੱਸਣਾ।
ਇਹ ਪ੍ਰੋਗਰਾਮ ਭਾਜੀ ਜਿਹੜਾ ਕੈਂਸਲ ਹੋਇਆ, ਤੁਸੀਂ ਦੱਸਿਆ ਵੀ ਮੰਤਰੀ ਸਾਹਿਬ ਆਉਣਾ ਸੀ, ਆਉਣੇ ਸਨ। ਸਾਨੂੰ ਕੋਈ ਪੰਚਾਇਤ ਨੂੰ ਸੁਨੇਹਾ ਨਹੀਂ, ਕੋਈ ਕਿਸੇ ਨੂੰ ਸਾਡੇ ਬੰਦੇ ਨੂੰ ਸੁਨੇਹਾ ਨਹੀਂ ਹੈਗਾ।
ਕੋਈ ਮੈਸੇਜ ਨਹੀਂ ਲੱਗਿਆ।
ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਮੰਤਰੀ ਸਾਹਿਬ ਨੇ ਆਉਣਾ ਸੀ ਜਾਂ ਨਹੀਂ ਸੀ ਆਉਣਾ। ਨਾ ਸਾਨੂੰ ਕੋਈ ਨੀਂਹ ਪੱਥਰ ਦਾ ਪਤਾ ਜੀ, ਨਾ ਕੋਈ ਸਾਨੂੰ ਪ੍ਰੋਗਰਾਮ ਦਾ ਪਤਾ ਜੀ।
ਅਸੀਂ ਖੁਦ ਵਰਕਰ ਹਾਂ ਜੀ
ਪੰਚਾਇਤ ਨੂੰ ਕੋਈ ਜ਼ਿੰਮੇਵਾਰੀ ਨਹੀਂ?
ਸਾਡੇ ਕੋਲ ਕੋਈ ਜ਼ਿੰਮੇਵਾਰੀ ਨਹੀਂ।
ਆਮ ਪਾਰਟੀ ਦੇ, ਅਸੀਂ ਖੁਦ ਵਰਕਰ ਹਾਂ ਜੀ।
ਨਹੀਂ, ਸਾਡੇ ਕੋਲ ਤਾਂ ਫੋਨ ਹੀ ਨਹੀਂ ਆਇਆ।
ਆਹ ਸਾਡੇ ਬੰਦੇ ਨੇ, ਆ ਮੈਂਬਰ ਇਹ ਸਾਡਾ ਪੁਰਾਣਾ ਆਮ ਆਦਮੀ ਨਾਲ ਜੁੜਿਆ। ਆ ਗੱਲ ਕਰ ਲਓ ਜੀ ਇਹਨਾਂ ਨਾਲ।
ਜੇ ਸਾਨੂੰ ਵਰਕਰਾਂ ਨੂੰ ਜਾਂ
ਸਰ ਜੀ ਖੁਦ ਨਾ ਇਹ। ਹਾਂਜੀ, ਬਹੁਤ ਸ਼ੁਕਰੀਆ ਪਿੰਡ ਸ਼ਾਹਪੁਰ ਥੇੜੀ ਦਾ। ਤੇ ਅਸੀਂ ਜੋ ਜੀ ਤੁਸੀਂ ਸਾਡੇ ਤੋਂ ਸਵਾਲ ਪੁੱਛੇ ਜੀ ਸਾਹਿਬ ਜੀ, ਅਸੀਂ ਆਮ ਪਾਰਟੀ ਦੇ ਖੁਦ ਆਪ ਵਰਕਰ ਹਾਂ। ਵਰਿੰਦਰ ਗੋਇਲ ਨੂੰ ਅਸੀਂ ਆਪ ਜਿਤਾਇਆ, ਆਪਣੇ ਵੀ ਵੋਟ ਪਾਏ, ਰਿਸ਼ਤੇਦਾਰਾਂ ਦੇ ਵੀ ਦਵਾਏ ਆਸੇ-ਪਾਸਿਆਂ ਤੋਂ। ਚਲੋ ਉਹਨਾਂ ਦੀ ਨਾਰਾਜ਼ਗੀ ਸਰਪੰਚ ਸਾਹਿਬ ਨਾਲ ਹੈ, ਸਾਡੇ ਨਾਲ ਤਾਂ ਕੋਈ ਨਾਰਾਜ਼ਗੀ ਨਹੀਂ, ਅਸੀਂ ਵਰਕਰ ਆ ਖੁਦ।
ਪੰਜੇ ਮੈਂਬਰ ਗਏ ਵੀ ਰਹੇ ਅਸੀਂ, ਮੈਂ ਹੀ ਲੈ ਕੇ ਸਾਬਕਾ ਸਰਪੰਚ।
ਅਸੀਂ ਪੰਜੇ ਮੈਂਬਰ ਖੁਦ ਵਰਕਰ ਆ ਆਮ ਪਾਰਟੀ ਦੇ। ਤੋਂ ਆ ਕੇ ਸਾਨੂੰ ਲਾ ਲਾ ਵੀ ਜਦੋਂ ਅਸੀਂ ਇੰਨਾ ਜ਼ੋਰ ਲਾ ਕੇ ਮੈਦਾਨ ਦੇ ਵਿੱਚ ਆ ਕੇ, ਮੇਰਾ ਪਿੰਡ ਦੇ ਵਿੱਚ ਬਹੁਤ ਵਿਰੋਧ ਹੋਇਆ। ਆ ਮੇਰੇ ਭਰਾ ਜੀ ਖੜੇ ਨੇ ਧੁਲੀਆ ਸਿੰਘ ਜੀ, ਇੰਨਾ ਸਾਡਾ ਵਿਰੋਧ ਹੋਇਆ, ਅਸੀਂ ਫਿਰ ਵੀ ਮੈਦਾਨ ਦੇ ਵਿੱਚ ਰਹੇ ਹਾਂ, ਵਰਿੰਦਰ ਗੋਇਲ ਨੂੰ ਜਿਤਾਇਆ ਬੜਾ ਜ਼ੋਰ ਲਾ ਕੇ। ਉਹਨੇ ਸਾਡੀ ਇੱਕ ਵਾਰੀ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੇ ਸਾਨੂੰ ਤਾਂ ਕੋਈ ਸੁਨੇਹਾ ਲਾ ਸਕਦਾ ਸੀ, ਸਰਪੰਚ ਸਾਹਿਬ ਨਾਲ ਨਹੀਂ ਬਣਦੀ ਉਹਨਾਂ ਦੀ, ਚਲੋ ਇਹ ਕਾਂਗਰਸੀ ਨੇ, ਅਸੀਂ ਤਾਂ ਆਮ ਪਾਰਟੀ ਦੇ ਵਰਕਰ ਆ, ਸਾਨੂੰ ਤਾਂ ਕੋਈ ਸੁਨੇਹਾ ਲੱਗਦਾ ਤੇ ਅਸੀਂ ਇੱਥੇ ਸਾਰੇ ਹਾਜ਼ਰ ਹੁੰਦੇ।
ਤੇ ਇਹਦਾ ਅੱਗੇ ਨਹੀਂ ਪਤਾ ਜੀ ਸਾਹਿਬ ਜੀ ਕੀ ਕਾਰਨ ਹੋਇਆ, ਕਾਹਤੋਂ ਕੈਂਸਲ ਹੋਇਆ, ਇੰਨੀ ਗੱਲ ਦਾ ਸਾਨੂੰ ਨਹੀਂ ਸਬੂਤ ਆ ਜੀ ਮਿਲਿਆ।
ਚਾਰ ਪੰਜ ਬੰਦੇ ਵਰਕਰ ਇਸ ਤਰ੍ਹਾਂ ਦੇ ਨੇ ਵੀ ਦਿਨ ਰਾਤ ਉਹਦੇ ਨਾਲ ਰਹੇ ਹੋਏ, ਉਹਨਾਂ ਦੀ ਵੀ ਨਹੀਂ ਪੁੱਛ ਹੋਈ, ਨਹੀਂ ਕੋਈ ਨਾ ਸੁਨੇਹਾ ਲੱਗਾ, ਨਹੀਂ ਕੋਈ ਗੱਲ, ਨਹੀਂ ਕੋਈ ਬਾਤ ਨਹੀਂ।
ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਤੇਰਾਂ ਤੋਂ ਜੁੜੇ ਆ ਆਮ ਆਦਮੀ ਪਾਰਟੀ ਦੇ ਨਾਲ, ਭਗਵੰਤ ਮਾਨ ਨੂੰ ਵੋਟਾਂ ਪਾਉਂਦੇ ਆ ਰਹੇ, ਐਮਪੀ ਬਣਾਉਂਦੇ ਰਹੇ ਆ, ਐਮਪੀ ਬਣਾ ਬਣਾ ਕੇ ਵੋਟਾਂ ਪਾਉਂਦੇ ਰਹੇ, ਸਾਡਾ ਕੋਈ ਕਦਰ ਨਹੀਂ।
ਹਾਂ, ਅਜੇ ਵੀ ਨਾਲ ਖੜੇ ਹੋਏ ਅਸੀਂ।
ਜਿਹੜੇ ਵੋਟਾਂ ਪਾਉਣਾ ਉਹਨਾਂ ਨੂੰ ਪੁੱਛ ਗਿੱਛ ਨਹੀਂ ਹੈ, ਤੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਉਹਨਾਂ ਨੂੰ ਭਾਵੇਂ ਅੱਗੇ ਕਰਕੇ ਰੱਖਿਆ।
ਉਹਨਾਂ
ਉਹਨਾਂ ਦੀ ਪੁੱਛ ਗਿੱਛ ਹੋ ਗਈ।
ਦੇਖੋ ਜੀ, ਅਸੀਂ ਤਾਂ ਇੱਕ ਗੱਲ ਕਹਿੰਦੇ ਆ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਹੀ ਵਿਤਕਰਾ ਰੱਖਣਾ, ਫਿਰ ਸਾਡੀ ਅੱਗੇ ਆਸ ਨਾ ਰੱਖਣਗੇ ਕਿਸੇ ਦੀ।
ਦਰਬਾਰ ਦੇ ਵਿੱਚ ਖੁਦ ਆਪ
ਨਹੀਂ, ਮੰਤਰੀ ਸਾਹਿਬ ਨੇ ਆਉਣਾ ਹੈਗਾ, ਪੰਚਾਇਤ ਨੂੰ ਕ- ਤਾਂ ਮੈਸੇਜ ਦਿਓ, ਪੰਚਾਇਤ ਨੂੰ ਦੱਸੋ ਆਓ ਜੀ ਆਇਆਂ ਨੂੰ।
ਪੰਚਾਇਤ ਨੂੰ ਮੈਸੇਜ ਹੋਵੇ।
ਵਾਲ ਵਾਲਮੀਕੀ ਦਰਬਾਰ ਦੇ ਵਿੱਚ ਖੁਦ ਵਰਿੰਦਰ ਗੋਇਲ ਆਪ ਨਮਸਕਾਰੀ ਕਰਕੇ ਗਏ ਨੇ। ਮੇਰੇ ਵਿੱਚੋਂ ਮੁਖ ਮੁਖ ਮੇਰੇ ਮੂੰਹ ਤੋਂ ਕੀ ਵਚਨ ਨਿਕਲਿਆ ਜਦੋਂ ਉਹਨਾਂ ਨੇ ਨਮਸਕਾਰੀ ਕੀਤੀ ਨਾ ਭਗਵਾਨ ਵਾਲਮੀਕੀ ਅੱਗੇ, ਮੈਂ ਕਿਹਾ ਜੀ ਤੁਹਾਡੀ ਜਿੱਤ ਹੈ। ਕਹਿੰਦਾ ਹਾਂਜੀ, ਕਹਿੰਦਾ ਹਾਂ ਮੈਂ ਤੁਹਾਡੀ ਜਿੱਤ ਹੈ ਪੱਕੀ। ਮੈਂ ਕਿਹਾ ਤੁਸੀਂ ਨਾ ਅੱਗੇ ਸਿਰ ਝੁਕਾ ਲਿਆ ਨਾ, ਇਹ ਸ੍ਰਿਸ਼ਟੀ ਦੇ ਮਾਲਕ ਨੇ, ਸਤਯੁਗ ਦੇ ਮਾਲਕ ਨੇ, ਮੈਂ ਕਿਹਾ ਤੁਹਾਡੀ ਜਿੱਤ ਹੈ।
ਜੇ ਅੱਗੇ ਪਿੰਡ 'ਚ ਕੋਈ ਪ੍ਰੋਗਰਾਮ ਅੱਗੇ
ਤੇ ਉਹਨਾਂ ਨੇ ਆ ਕੇ ਇੱਕ ਵਾਰੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਪੰਚਾਇਤ
ਕੈਬਨਿਟ ਮੰਤਰੀ ਦਾ ਕੋਈ ਇਸ ਵਿਸ਼ੇ ਨੂੰ ਲੈ ਕੇ ਪਿੰਡ 'ਚ ਪ੍ਰੋਗਰਾਮ ਹੁੰਦਾ ਹੈਗਾ, ਕਿਹੋ ਜਿਹਾ ਰਵੱਈਆ ਰਹੂਗਾ ਤੁਹਾਡਾ?
ਨਹੀਂ, ਸਾਡਾ ਤਾਂ ਰਵੱਈਆ ਪੋਜ਼ਿਟਿਵ ਹੈ ਜੀ।
ਅਸੀਂ ਤੇ ਇਹ ਕਹਿੰਦੇ ਆ ਵੀ ਜੇ ਸਾਡੇ ਮੈਂ- ਪੰਚਾਇਤ ਨੂੰ ਸਾ-
ਅਸੀਂ ਤਾਂ ਕਹਿੰਦੇ ਜੀ ਆਇਆਂ ਨੂੰ, ਮੰਤਰੀ ਸਾਹਿਬ ਨੇ, ਸਾਡੇ ਐਮਐਲਏ ਦੇ ਮਾ- ਹਲਕੇ ਦੇ ਮਾਲਕ ਨੇ,
ਜੇ ਸਾਨੂੰ ਮੈਸੇਜ ਲਾਉਣਗੇ ਜੀ, ਅਸੀਂ
ਹਾਂਜੀ,
ਸਾਨੂੰ ਮੈਸੇਜ ਆਣਗੇ, ਅਸੀਂ ਬਿਲਕੁਲ ਉਹਨਾਂ ਦੇ,
ਮੈਸੇਜ ਚਲਾਉਣਗੇ, ਅਸੀਂ ਅੱਗੇ ਹੋ ਕੇ ਮਿਲਾਂਗੇ,
ਅਸੀਂ ਅੱਗੇ ਨਾਲ ਆ ਜੀ,
ਜੇ
ਅਸੀਂ ਨਾਲ ਹੀ
ਸਾਡੇ
ਜਿਵੇਂ
ਮੈਸੇਜ ਨਹੀਂ ਲੱਗਦਾ ਫਿਰ ਕੌਣ ਜਾਂਦੇ ਅਸੀਂ।
ਸਰਪੰਚ ਨੂੰ ਮੈਸੇਜ ਨਹੀਂ ਲਾਉਂਦੇ, ਸਾਡੇ ਮੈਂਬਰ ਨੇ, ਮੈਂਬਰਾਂ ਨੂੰ ਮੈਸੇਜ ਲੱਗ ਜੇ, ਜਾਂ ਸਾਡੇ ਆਗੂਕਾਰ ਜਿਹੜੇ ਆਮ
ਜਿਵੇਂ ਉਹ
ਅਸੀਂ ਖੁਦ ਮਿਲ ਕੇ ਆਏ ਹਾਂ ਉਹਨਾਂ ਨੂੰ, ਉਹਨਾਂ ਦੇ ਘਰ ਜਾ ਕੇ ਮਿਲ ਕੇ ਆਏ ਹਾਂ।
ਆਦਮੀ ਪਾਰਟੀ ਨਾਲ ਜੁੜੇ ਨੇ ਉਹਨਾਂ ਨੂੰ ਮੈਸੇਜ ਲਾ ਦੇਣ। ਜੇ ਨਾ ਅਸੀਂ ਪਹੁੰਚੀਏ ਜਾਂ ਨਾ ਉਹਨਾਂ ਦਾ ਐਂ ਦਾ ਸਤਿਕਾਰ ਕਰੀਏ ਤੇ ਜੋ ਮਰਜ਼ੀ।
ਅਸੀਂ ਆਮ ਪਾਰਟੀ ਦੇ ਖੁਦ ਵਰਕਰ ਹਾਂ ਜੀ, ਬੜਾ ਜ਼ੋਰ ਮਨ ਤਨੋ ਮਨੋ ਅਸੀਂ ਜਿਤਾਇਆ ਉਹਨਾਂ ਨੂੰ।
ਅੱਜ ਦੇ ਨਹੀਂ ਜੁੜੇ ਜੀ, ਬਹੁਤ ਚਿਰ ਦੇ ਜੁੜੇ ਆ।
ਹਾਂਜੀ ਹਾਂ। ਤੇ।
ਪ੍ਰਧਾਨ ਜੀ, ਆਪਣਾ ਨਾਮ ਦੱਸੋ।
ਮੈਂ ਰਾਜ ਸਿੰਘ ਥੇੜੀ, ਜ਼ਿਲ੍ਹਾ ਆਗੂ ਬੀਕੇ ਏਕਤਾ ਆਜ਼ਾਦ।
ਅੱਜ ਤੁਹਾਡੇ ਪਿੰਡ ਸ਼ਾਹਪੁਰ ਥੇੜੀ ਦੇ ਵਿੱਚ ਕੈਬਨਿਟ ਮੰਤਰੀ ਬਰਿੰਦਰ ਗੋਇਲ ਦਾ ਪ੍ਰੋਗਰਾਮ ਸੀਗਾ। ਸਾਨੂੰ ਪਤਾ ਲੱਗਿਆ ਕਿ ਉਹ ਪ੍ਰੋਗਰਾਮ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ ਜਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਪਾ ਦਿੱਤਾ ਗਿਆ ਹੈਗਾ, ਤੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਉਸ ਦਾ ਵਿਰੋਧ ਕਰਨਾ ਸੀ ਜਾਂ ਸਵਾਲ ਜਵਾਬ ਕਰਨੇ ਸੀਗੇ, ਕੀ ਕਾਰਨ ਹੈ ਇਸ ਦਾ?
ਦੇਖੋ, ਸਾਨੂੰ ਸ਼ੌਂਕ ਨਹੀਂ ਹੈ ਕਿਸੇ ਦਾ ਵਿਰੋਧ ਕਰਨ ਦੀ, ਕਿਉਂਕਿ ਸਾਡੇ ਇਲਾਕੇ ਦਾ ਮੰਤਰੀ ਹੈ, ਅਸੀਂ ਉਹ ਤੋਂ ਮੰਗ ਕਰਨੀ ਸੀ। ਪਹਿਲਾਂ ਵੀ ਉਹਨੂੰ ਮਿਲੇ ਆ, ਵਿਸ਼ਵਾਸ ਲਿਆ ਤੋਂ। ਵੱਡੀ ਮੰਗ ਸੀ ਸਾਡੀ ਅੱਜ ਇਹ ਕਿ ਜਿਹੜੇ ਘੱਗਰ ਦੇ ਵਿੱਚ ਰੁੱਖ ਲੱਗ ਰਹੇ ਨੇ, ਇਹ ਇਲਾਕੇ ਦੀ ਬਰਬਾਦੀ ਕਰੇਗਾ। ਸਾਨੂੰ ਵਿਸ਼ਵਾਸ ਦਵਾਇਆ ਗਿਆ ਸੀ ਕਿ ਮਹਿਕਮਾ ਨਹੀਂ ਲਾਏਗਾ ਰੁੱਖ। ਅਸੀਂ ਉਸ ਮੰਤਰੀ ਅੱਜ ਪੁੱਛਣਾ ਸੀ ਕਿ ਤੁਹਾਡੇ ਵਿਸ਼ਵਾਸ ਦੇ ਬਾਵਜੂਦ ਵੀ ਵਣ ਵਿਭਾਗ ਇੱਥੇ ਰੁੱਖ ਲਾਉਣ ਵਾਸਤੇ ਬਜ਼ਿੱਦ ਹੈ, ਤੁਹਾਡਾ ਮੰਤਰੀ ਪੁਣਾ ਕੀ ਕਹਿੰਦਾ, ਲੋਕਾਂ ਨੂੰ ਤੁਸੀਂ ਕਿਉਂ ਮਰਵਾਉਂਦੇ ਹੋ, ਤੁਹਾਡੀ ਨੀਤੀ ਕੀ ਹੈ, ਸਾਨੂੰ ਸਾਫ਼ ਦੱਸੋ। ਇਹ ਅਸੀਂ ਪਹਿਲਾ ਸਵਾਲ ਸਾਡਾ। ਅਗਲਾ ਸਾਡਾ ਸਵਾਲ ਇਹ ਸੀ ਕਿ ਮੰਤਰੀ ਜੀ, ਹਰ ਰੋਜ਼ ਤੁਸੀਂ ਇਸ ਏਰੀਏ 'ਚ ਲੰਘਦੇ ਹੋ, ਮੰਡਵੀ ਤੋਂ ਲੈ ਕੇ ਖਰੋੜੀ ਤੱਕ ਜਿਹੜੀ ਮੇਨ ਰੋਡ ਹੈ, ਸੜਕ ਅਠਾਰਾਂ ਫੁੱਟੀ ਸੜਕ ਹੈ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ ਅੰਡਰ ਆਉਂਦੀ ਆ, ਉਹਨੂੰ ਦਸ ਸਾਲ ਬਣੇ ਹੋ ਗਏ, ਟੁੱਟੀ ਪਈ ਹੈ, ਸੜਕ ਨਾਂ ਦੀ ਚੀਜ਼ ਨਹੀਂ ਉੱਥੇ, ਉਹ ਅੱਜ ਤੱਕ ਕਿਉਂ ਨਹੀਂ ਬਣੀ, ਉਹ ਕਿਹਦੀ ਜ਼ਿੰਮੇਵਾਰੀ ਹੈ?
ਉਹਦਾ ਕਾਰਨ ਕੀ ਹੈ? ਕੀ ਤੁਸੀਂ ਉਹਦੀ ਇਨਕੁਆਇਰੀ ਕਰਾਓਗੇ ਕਿ ਪੰਜ ਸਾਲ ਬਾਅਦ ਸੜਕ ਬਣਨੀ ਸੀ, ਕਿਉਂ ਨਹੀਂ ਬਣੀ? ਸਾਡਾ ਉਹ ਵੀ ਸਵਾਲ ਸੀ ਸਰ- ਮੰਤਰੀ ਨੂੰ। ਅਗਲਾ ਸਾਡਾ ਮੰਤਰੀ ਸਵਾਲ ਸੀ ਕਿ ਮੰਤਰੀ ਜੀ, ਬਾਰਡਰਾਂ ਤੇ ਬੈਠ ਕੇ ਹੀ ਕਿਸਾਨ ਸੈਂਟਰ ਦੇ ਖਿਲਾਫ ਲੜ ਰਹੇ ਸੀ, ਐਮਐਸਪੀ ਸੈਂਟਰ ਨੇ ਦੇਣੀ ਸੀ, ਸਵਾਮੀਨਾਥਨ ਦੀ ਕਮਿਸ਼ਨ ਵਾਸਤੇ ਸੈਂਟਰ ਖਿਲਾਫ ਲੜ ਰਹੇ ਸੀ। ਪੰਜਾਬ ਸਰਕਾਰ ਨੂੰ ਕੀ ਤਕਲੀਫ ਹੋ ਗਈ ਕਿ ਇਹਨੂੰ ਜ਼ਬਰਦਸਤੀ ਚੱਕ ਦਿੱਤਾ ਗਿਆ? ਕਿਸਾਨਾਂ ਦਾ ਵਿਰੋਧ ਬਹੁਤ ਵੱਡਾ ਨੁਕਸਾਨ ਕੀਤਾ। ਸਾਨੂੰ ਦੱਸੋ, ਪੰਜਾਬ ਸਰਕਾਰ ਨੇ ਬਦਲੇ 'ਚ ਕੀ ਲਿਆ ਸੈਂਟਰ ਤੋਂ? ਉਹ ਸਾਡਾ ਅਗਲਾ ਸਵਾਲ ਸੀ। ਸੋ ਇਸ ਸਵਾਲ ਪੁੱਛਣ ਵਾਸਤੇ ਅਸੀਂ ਮੰਤਰੀ ਦੇ ਇੰਤਜ਼ਾਰ 'ਚ ਸੀ। ਪਤਾ ਲੱਗਿਆ ਕਿ ਉਹਦਾ ਪ੍ਰੋਗਰਾਮ ਕੈਂਸਲ ਹੈ। ਕਿਉਂ ਕੈਂਸਲ ਕੀਤਾ ਗਿਆ, ਕੀ ਕਾਰਨ ਹੋ ਗਿਆ, ਉਹ ਮੰਤਰੀ ਜਾਣੇ ਜਾਂ ਉਹਦੇ ਕੋਈ ਚੇਲੇ ਚਪਟੇ ਜਾਣਨ, ਸਾਨੂੰ ਨਹੀਂ ਪਤਾ।
ਜੇ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਹੁੰਦਾ ਕਿ ਅ, ਕਿਸਾਨ ਜਥੇਬੰਦੀਆਂ ਸਵਾਲ ਕਰਨਗੀਆਂ?
ਹਾਂ, ਆਉਣ ਵਾਲੇ ਦਿਨਾਂ 'ਚ ਜਦੋਂ ਵੀ ਮੰਤਰੀ ਜੀ ਆਉਣਗੇ, ਜਦੋਂ ਸਾਨੂੰ ਸੂਹ ਮਿਲੇਗੀ ਕਿ ਮੰਤਰੀ ਆ ਰਹੇ ਨੇ ਸਾਡੇ ਪਿੰਡ ਦੇ ਵਿੱਚ, ਜ਼ਰੂਰ ਪੁੱਛਾਂਗੇ। ਸਾਡੇ ਸਵਾਲ ਜਿਉਂਦੇ ਤਿਉਂ ਖੜੇ ਨੇ, ਅੱਜ ਆਉਣ, ਸਾਲ ਤੱਕ ਆਉਣ, ਸਾਡੇ ਜਿਉਂਦੇ ਤਿਉਂ ਨੇ। ਸਾਨੂੰ ਦੁੱਖ ਆ ਇਹ ਵੀ ਬੇਸ਼ੱਕ ਰੁੱਖ ਲੱਗਣ ਦਾ ਹੋਏ, ਬਾਰਡਰ ਤੋਂ ਉਠਾਉਣ ਦਾ ਹੋਏ, ਉਹ ਸਵਾਲ ਜਿਉਂਦੇ ਤਿਉਂ ਨੇ। ਜਦੋਂ ਮਰਜ਼ੀ ਆਉਣ, ਅਸੀਂ ਪੁੱਛਾਂਗੇ, ਜ਼ਰੂਰ ਪੁੱਛਾਂਗੇ, ਸਵਾਲ ਜਵਾਬ ਕਰਾਂਗੇ। ਵਿਰੋਧ ਦਾ ਇੱਕ ਨਹੀਂ ਕਾਰਨ ਹੈ, ਸਵਾਲ ਪੁੱਛਣ ਦਾ ਕਾਰਨ ਹੈ ਇਹ। ਸਵਾਲ ਜ਼ਰੂਰ ਪੁੱਛਾਂਗੇ ਜੀ।